ਸਤਿਗੁਰੂ ਕਹਿੰਦੇ ਉਹ ਪਰਮਾਤਮਾ ਵਿਆਪਕ ਹੈ, ਤੁਸੀਂ ਉਹਦੇ ਦਰਸ਼ਨ ਕਰਨੇ ਨੇ। ਕਿਵੇਂ ਹੋਣਗੇ? ਕਹਿੰਦੇ ਪਹਿਲਾਂ ਆਪਦੇ ਅੰਦਰ ਦੇਖੋ। ਜਦੋਂ ਉਹ ਅੰਦਰਲੀ ਜੋਤ ਦਿਖਣ ਲੱਗ ਗਈ, ਕਹਿੰਦੇ ਜਦੋਂ ਮਨ ਦੀ ਅੰਦਰਲੀ ਜੋਤ ਜਾਗੀ, ਅੰਦਰੋਂ ਦਿਖਣ ਲੱਗ ਗਿਆ, ਤਾਂ ਫਿਰ ਵਿਆਪਕ ਦੇ ਦਰਸ਼ਨ ਹੋ ਜਾਣਗੇ। ਤੁਸੀਂ ਪਹਿਲਾਂ ਹੀ ਅੰਦਰ ਦੇਖਣਾ ਚਾਹੁੰਦੇ ਹੋ, ਸੌਰੀ, ਤੁਸੀਂ ਪਹਿਲਾਂ ਹੀ ਬਾਹਰ ਲੱਭਦੇ ਹੋ ਪਰ ਅੰਦਰ ਦੇਖਣਾ ਚਾਹੁੰਦੇ ਹੋ। ਬਾਹਰ ਤੁਸੀਂ ਆਪਣੇ ਆਪ ਨੂੰ ਸਾਧਿਆ ਨਹੀਂ ਹੁੰਦਾ, ਇੰਨਾ ਨਾਮ ਸਿਮਰਨ ਨਹੀਂ ਹੁੰਦਾ। ਜੇਕਰ ਆਪਾਂ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਦੇ ਜੀਵਨ ਨੂੰ ਪੜ੍ਹਦੇ ਹਾਂ ਤਾਂ ਆਪਾਂ ਨੂੰ ਨਾਮ ਸਿਮਰਨ, ਬਾਣੀ ਅਭਿਆਸ ਦੀ ਜੋ ਤਾਕਤ ਹੈ ਉਹ ਮਹਿਸੂਸ ਹੁੰਦੀ ਹੈ, ਉਹਦੀ ਕਲਾ ਕਿਵੇਂ ਵਰਤਦੀ ਹੈ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਜੀ। ਉਹਨਾਂ ਨੇ ਜੋ ਤਰੱਕੀਆਂ ਕੀਤੀਆਂ ਜਾਂ ਪੰਥ ਦੇ ਵਿੱਚ ਜੋ ਸੇਵਾ ਕੀਤੀ ਬਾਬਾ ਜੀ ਨੇ, ਕੁਛ ਕੁਛ ਉਹਨਾਂ ਦੇ ਪ੍ਰਸੰਗ ਐਸੇ ਵੀ ਆ ਜਾਂਦੇ ਨੇ, ਜਿਵੇਂ ਦੋ ਸਿੰਘ ਬਾਬਾ ਜੀ ਕੋਲ ਚੱਲ ਕੇ ਆਏ, ਕਹਿੰਦੇ ਬਾਬਾ ਜੀ ਬਾਣੀ ਦੇ ਅੰਦਰ ਲਿਖਿਆ ਜਿਵੇਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਬਾਬਾ ਜੀ ਨੂੰ ਉਹ ਸਿੰਘ ਕਹਿਣ ਲੱਗੇ, ਇਹ ਹੈ ਹੋ ਸਕਦਾ ਇੱਦਾਂ? ਬਾਬਾ ਜੀ ਕਹਿੰਦੇ ਦੋਵੇਂ ਜਣੇ ਆਪਣੀਆਂ ਅੱਖਾਂ ਬੰਦ ਕਰੋ ਅਤੇ ਹੁਣ ਪੜ੍ਹੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਨਹੀਂ ਕੋਈ। ਕਹਿੰਦੇ ਹੁਣ ਅੱਖਾਂ ਖੋਲ੍ਹੋ। ਅੱਖਾਂ ਖੋਲ੍ਹੀਆਂ ਅਤੇ ਵਿਆਪਕ ਰੂਪ ਵਿੱਚ ਪਰਮਾਤਮਾ ਦਾ ਪ੍ਰਕਾਸ਼ ਨਜ਼ਰ ਆਉਣ ਲੱਗ ਗਿਆ। ਬ੍ਰਹਿਮੰਡ ਤੱਕ ਦੀਆਂ ਦ੍ਰਿਸ਼ਟੀਆਂ ਮਿਲ ਗਈਆਂ ਉਸ ਉਹ ਸਿੱਖ ਸੰਗਤਾਂ ਨੂੰ। ਉਹ ਸਿੰਘ ਕਹਿੰਦੇ ਬਾਬਾ ਜੀ ਚਰਨ ਫੜ ਲਏ, ਕਹਿੰਦੇ ਸਾਡੀ ਤਾਂ ਕੋਈ ਕਮਾਈ ਨਹੀਂ ਹੈਗੀ ਬਾਬਾ ਜੀ, ਅਸੀਂ ਤਾਂ ਕਦੇ ਸਿਮਰਨ ਨਹੀਂ ਕੀਤਾ, ਇਹ ਇੰਨੀ ਬਖਸ਼ਿਸ਼। ਕਹਿੰਦੇ ਪਿਛਲੇ ਜਨਮ 'ਚ ਤੁਸੀਂ ਬਹੁਤ ਕਮਾਈ ਕੀਤੀ, ਜਦੋਂ ਬਖਸ਼ਿਸ਼ ਹੋਣ 'ਤੇ ਆਈ ਉਦੋਂ ਹੰਕਾਰ ਹੋ ਗਿਆ। ਇਹ ਬੜੀ ਭੈੜੀ ਚੀਜ਼ ਆ ਹੰਕਾਰ, ਛੇ ਭੂਮਿਕਾ ਤੱਕ ਨਾਲ ਜਾਂਦਾ ਕਹਿੰਦੇ ਇਹ। ਸੱਤਵੀਂ ਭੂਮਿਕਾ 'ਚ ਜਾ ਕੇ ਗੜ ਪਾੜਦਾ ਜਾ ਕੇ ਮਾਇਆ ਦਾ। ਇਹ ਬੜੀਆਂ ਬੜੀਆਂ ਗੱਲਾਂ, ਬੜੀਆਂ ਬੜੀਆਂ ਬਾਤਾਂ ਇਹਨਾਂ ਦੇ ਵਿੱਚ ਆ ਜਾਂਦੀਆਂ। ਦੋ ਮਹਾਤਮਾ ਦੀ ਵੀ ਗੱਲ ਇੱਕ ਵਾਰ ਹੋਈ ਸੀ, ਹੁਣ ਅੱਗੇ ਅੱਗੇ ਲੰਬੀ ਚੀਜ਼ ਚੱਲੀ ਜਾਂਦੀ ਹੈ। ਇਹ ਜਿਹੜਾ ਹੈ ਗੜ ਪਾੜਦਾ ਜਾ ਕੇ ਸ਼ੁਭ ਇੱਛਾ, ਸ਼ੁਭ ਵਿਚਾਰ, ਇਹ ਛੇਵੀਂ ਭੂਮਿਕਾ ਹੈ ਜਦੋਂ ਪਦਾਰਥਾਂ ਦਾ ਅਭਾਵ ਹੋ ਜਾਣਾ ਮਨ ਦੇ ਅੰਦਰ, ਮਾਇਆ ਦਾ ਪਰਦਾ ਪਾੜਦਾ ਜਾ ਕੇ, ਤਾਂ ਉਸ ਵਕਤ ਸੱਤਵੀਂ ਭੂਮਿਕਾ ਦੇ ਵਿੱਚ ਇਨਸਾਨ ਪਹੁੰਚਦਾ। ਉਦੋਂ ਜਦੋਂ ਇਹ ਛੇਵੀਂ ਤੋਂ ਪਾਰ ਹੋਣ ਲੱਗਦਾ ਨਾ, ਸੱਤਵੀਂ ਦੇ ਵਿੱਚ ਜਾਣ ਲੱਗਦਾ, ਉਦੋਂ ਬੜੀ ਵੱਡੀ ਪਰਖ ਹੁੰਦੀ ਹੈ ਮਾਇਆ ਦੀ। Sant Baba attar Singh ji ਦੇ ਜੀਵਨ ਵਿੱਚ ਲਿਖਿਆ ਹੋਇਆ ਕਿ ਜਦੋਂ ਬਾਬਾ ਜੀ ਛੇਵੀਂ ਭੂਮਿਕਾ 'ਚੋਂ ਸੱਤਵੀਂ ਭੂਮਿਕਾ ਦੇ ਵਿੱਚ ਜਾਣ ਲਈ ਤਿਆਰ ਸੀ, ਸੱਤਵੀਂ ਭੂਮਿਕਾ ਦੇ ਭੂਮਿਕਾ ਦੇ ਵਿੱਚ ਪ੍ਰਵੇਸ਼ ਕਰਨ ਲੱਗੇ, ਤਾਂ ਮਾਇਆ ਨੇ ਕੌਤਕ ਵਰਤਾ ਤਾ ਆਪਣਾ ਲਾਸਟ ਜਿਹੜਾ ਅਖੀਰਲਾ ਪੇਪਰ ਹੁੰਦਾ ਜਾ ਕੇ ਸੱਤਵੀਂ ਭੂਮਿਕਾ ਦੇ ਵਿੱਚ ਪ੍ਰਵੇਸ਼ ਹੋਣ ਤੋਂ ਪਹਿਲਾਂ ਮਾਇਆ ਨੇ ਇਹ ਅਜਿਹੀ ਮਾਇਆ ਰਚੀ, ਅਜਿਹਾ ਕੌਤਕ ਵਰਤਾਇਆ ਕਿ ਉਹ ਬਾਬਾ ਜੀ ਦੇ ਸਾਹਮਣੇ ਬਿਲਕੁਲ ਨਗਨ ਅਵਸਥਾ ਦੇ ਵਿੱਚ ਆ ਕੇ ਖੜ੍ਹੀ ਹੋ ਗਈ। ਡੁਲਾ ਦੇਣਾ ਅੱਜ ਬਾਬਾ ਜੀ ਨੂੰ। ਮਾਇਆ ਵੀ ਕਹਿੰਦੀ ਲਿਆ ਖਾ ਕਿਹੜਾ ਨਹੀਂ ਡੋਲਦਾ। ਮਾਇਆ ਵੀ ਡੁਲਾਉਣਾ ਚਾਹੁੰਦੀ ਸੀ, ਪਰਖ ਕੇ ਦੇਖਣਾ ਚਾਹੁੰਦੀ ਸੀ ਬਾਬਾ ਜੀ ਦੇ ਜੀਵਨ ਨੂੰ, ਬਾਬਾ ਜੀ ਦੀ ਕਮਾਈ ਨੂੰ, ਬਾਬਾ ਜੀ ਦੇ ਅਭਿਆਸ, ਬਾਣੀ ਨਿਰੰਤਰ ਦਾ ਜਾਪ ਸੀ ਜੋ ਉਹਨਾਂ ਦੇ ਜਪ ਤਪ ਨੂੰ। ਸ਼ੰਕਲ ਜੀਵ ਦੀ ਲਹਿ ਆਈ, ਹੁਣੇ ਡੁਲਾ ਦਿੰਨੀ ਆ।
ਇਹਦੇ ਵਿੱਚ ਵੀ ਕਈ ਗੱਲਾਂ ਆਉਂਦੀਆਂ ਨੇ। ਖੈਰ ਉਹ ਵਿਚਾਰ ਐਸੀ ਆ ਕਿ ਮਹਾਂਪੁਰਸ਼ਾਂ ਦੇ ਨਾਲ ਬੈਠ ਕੇ ਆਪਾਂ ਉਹ ਵਿਚਾਰ ਵਟਾਂਦਰਾ ਕਰ ਸਕਦੇ ਹੈਗੇ, ਅਤੇ ਆਪਾਂ ਆਮ ਇਨਸਾਨ ਇੰਨੀ ਨਾਮ ਸਿਮਰਨ, ਇੰਨੀ ਆਪਣੇ ਕੋਲ ਬਾਣੀ ਅਭਿਆਸ ਨਹੀਂ ਹੁੰਦਾ ਕਿ ਆਪਾਂ ਮਾਇਆ ਦੀਆਂ ਜੋ ਵਿਚਾਰਾਂ ਨੇ ਉਹ ਕਰ ਸਕੀਏ, ਕਿਉਂਕਿ ਆਪਣੇ ਕੋਲ ਇੰਨੀ ਉਹ ਦ੍ਰਿਸ਼ਟੀ ਨਹੀਂ ਹੈਗੀ ਆ। ਮਾਣਾ ਗਾ, ਆਪਣੇ ਜਿਹੜੇ ਵਿਚਾਰ ਹੈਗੇ ਉਹ ਫਿਰ ਗਲਤ ਪਾਸੇ ਚਲੇ ਜਾਣਗੇ। ਤਾਂ ਇਹ ਵਿਚਾਰਾਂ ਮਹਾਂਪੁਰਸ਼ਾਂ ਨਾਲ ਕੀਤੀਆਂ ਜਾਣਗੀਆਂ। ਤਾਂ ਅੱਗੇ ਕੀ ਹੋਇਆ, ਮਾਇਆ ਜਦੋਂ ਨਗਨ ਅਵਸਥਾ ਦੇ ਵਿੱਚ ਆ ਕੇ sant Baba attar Singh ji ਦੇ ਸਾਹਮਣੇ ਖੜ੍ਹੀ ਹੋ ਗਈ, ਉਹਨਾਂ ਨੂੰ ਡੋਲਣ ਦੇ ਲਈ ਮਜਬੂਰ ਕਰ ਰਹੀ ਸੀ, ਉਹਨਾਂ ਨੂੰ ਪਰਖ ਕੇ ਦੇਖਦੀ ਸੀ ਉਹਨਾਂ ਦੇ ਜਪ ਤਪ ਨੂੰ। ਬਾਬਾ ਜੀ ਜਾ ਕੇ ਛੱਪੜ ਦੇ ਵਿੱਚ ਵੜ ਗਏ। ਪੋਹ ਮਾਘ ਦੇ ਦਿਨ ਸੀ, ਗਲ ਗਲ ਜਲ ਦੇ ਵਿੱਚ ਖੜ੍ਹੇ ਹੋ ਕੇ ਸਿਮਰਨ ਕਰਨ ਲੱਗ ਗਏ। ਉਹ ਬਾਹਰ ਛੱਪੜ ਦੇ ਕਿਨਾਰੇ 'ਤੇ ਖੜ੍ਹੀ ਹੈ। ਸਾਧ ਸੰਗਤ ਜੀ, ਸੱਤ ਦਿਨ ਸੱਤ ਰਾਤਾਂ ਬਾਬਾ ਅਤਰ ਸਿੰਘ ਜੀ ਛੱਪੜ 'ਚੋਂ ਬਾਹਰ ਨਹੀਂ ਆਏ। ਪੋਹ ਮਾਘ ਦੀਆਂ ਸਰਦੀਆਂ ਦੇ ਵਿੱਚ ਬਿਲਕੁਲ ਠੰਡੇ ਸੀਤ ਵਰਗੇ ਪਾਣੀ ਦੇ ਵਿੱਚ ਮਾਇਆ ਖੜ੍ਹੀ ਰਹੀ ਬਿਲਕੁਲ ਨਗਨ ਅਵਸਥਾ ਦੇ ਵਿੱਚ। ਕਹਿੰਦੀ ਮੈਂ ਸੰਤ ਬਾਬਾ ਅਤਰ ਸਿੰਘ ਨੂੰ ਡੁਲਾ ਦੇਣਾ ਅੱਜ। ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਬਾਬਾ ਜੀ ਭੋਰਾ ਵੀ ਡੋਲੇ ਨਹੀਂ, ਇੱਕ ਪਰਸੈਂਟ ਵੀ ਡੋਲੇ ਨਹੀਂ। ਪਾਣੀ ਇੰਨਾ ਠੰਡਾ ਸੀ ਕਿ ਬੁੱਲ੍ਹ, ਹੱਥ, ਪੈਰ ਸੁੰਨ ਹੋ ਗਏ। ਪਾਣੀ ਇੰਨਾ ਠੰਡਾ ਸੀ, ਪੂਰੇ ਸੁੰਨ ਹੋ ਗਏ, ਨੀਲੇ ਪੈ ਗਏ। ਜਿਹੜੇ ਪੁਰਾਣੇ ਹੈਗੇ ਉਹਨਾਂ ਨੇ ਉਹ ਟਾਈਮ ਦਾ ਪੋਹ ਮਾਘ ਦੇਖਿਆ ਗਾ। ਹੁਣ ਤਾਂ ਪੋਹ ਮਾਘ ਕਿਹੜਾ ਹੈਗਾ, ਹੁਣ ਤਾਂ ਪੋਹ ਮਾਘ ਖਤਮ ਹੀ ਹੋ ਗਏ। ਫਿਰ ਮਾਇਆ ਸੱਤਵੇਂ ਦਿਨ ਆਪਣੇ ਅਸਲੀ ਰੂਪ ਦੇ ਵਿੱਚ ਪ੍ਰਗਟ ਹੋ ਗਏ, ਕੱਪੜਿਆਂ ਸਣੇ ਡੰਡੌਤ ਕਰਨ ਲੱਗੀ। ਲੰਬੇ ਪੈ ਕੇ ਡੰਡੌਤ ਕੀਤੀ ਅਤੇ ਕਹਿੰਦੀ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਇਹਨੂੰ ਕਹਿੰਦੇ ਆ ਗੁਰਮੁਖ ਕੋਈ ਗਾਲੜੂ, ਜਿਨ ਮਲਦਨ ਲਾਈ ਪਾਏ। ਸੌ ਬ੍ਰਹਮ ਗਿਆਨੀ ਹੁੰਦਾ ਨਾ ਜ਼ਿਆਦਾ ਸੌ, ਉਸ ਤੋਂ ਬਾਅਦ ਇੱਕ ਪਦਵੀ ਆਉਂਦੀ ਹੈ ਜਿਹੜੀ ਗੁਰਮੁਖ ਬ੍ਰਹਮ ਗਿਆਨੀ। ਬਾਬਾ ਅਤਰ ਸਿੰਘ ਜੀ ਨੂੰ ਇੰਨਿਆਂ ਨੇ ਸਲਾਹਿਆ ਕਿ ਪੰਜਾਬੀ ਯੂਨੀਵਰਸਿਟੀ 'ਚ ਡਾਕਟਰ ਅਮਰ ਸਿੰਘ ਜੀ ਨੇ ਬਾਬਾ ਜੀ ਉੱਤੇ ਉਹਨਾਂ ਨੇ ਪੀ ਐਚ ਡੀ ਕੀਤੀ ਹੈ। ਸਿਰਫ ਬਾਬਾ ਜੀ ਉੱਤੇ ਉਹਨਾਂ ਨੇ ਇੱਕ ਪੁਸਤਕ ਲਿਖੀ ਹੈ, ਜੀਵਨੀ। ਪ੍ਰਿੰਸੀਪਲ ਗੰਗਾ ਸਿੰਘ ਨੇ ਇੰਨੀ ਸਿਫਤ ਕੀਤੀ। ਬਾਬਾ ਕਾਹਨ ਸਿੰਘ ਜੋ ਨਾਭੇ ਵਾਲੇ ਸੀ, ਉਹਨਾਂ ਨੇ ਬੜੀ ਤਾਰੀਫ ਲਿਖੀ ਬਾਬਾ ਜੀ ਦੀ। ਭਾਈ ਵੀਰ ਸਿੰਘ ਜੀ ਨੇ ਬੜੀ ਸੁੰਦਰ ਕਵਿਤਾ ਲਿਖੀ ਬਾਬਾ ਅਤਰ ਸਿੰਘ ਜੀ ਉੱਤੇ। ਇਤਨਾ ਨੇ ਮਹਿਮਾ ਗਾਈ ਹੈ ਬਾਬਾ ਜੀ ਦੀ। ਉਹ ਕਹਿੰਦੇ ਨੇ ਕਿ ਇਹ ਬ੍ਰਹਮ ਗਿਆਨੀ ਹੈ, ਅਸਲੀ ਜੋ ਗੁਰਮੁਖ ਬ੍ਰਹਮ ਗਿਆਨੀ ਨੇ ਇਹ ਨੇ। ਕਿਉਂ ਕਹਿੰਦੇ ਨੇ ਕਿ ਦੋ ਵਾਰੀ ਬਾਬਾ ਜੀ ਉੱਤੇ ਅਟੈਕ ਹੋਇਆ ਮਾਇਆ ਦਾ ਪਰਖਣ ਲਈ। ਇਸਤਰੀ ਆਈ, ਫਿਰ ਉਹ ਭਜਾਈ ਚੰਗੀ ਤਰ੍ਹਾਂ। ਫਿਰ ਦੋ ਕੁੜੀਆਂ ਨੂੰ ਕਿਸੇ ਨੇ ਪੈਸੇ ਦੇ ਕੇ ਭੇਜਿਆ ਸੀ ਬਾਬਾ ਜੀ ਕੋਲ ਉਹਨਾਂ ਨੂੰ ਪਰਖਣ ਦੇ ਲਈ। ਉਹ ਵੀ ਫਿਰ ਬਾਬਾ ਜੀ ਨੇ ਉਹਨਾਂ ਨੂੰ ਭਜਾਇਆ। ਫਿਰ ਉਹ ਰੋਣ ਲੱਗ ਗਈਆਂ, ਕਹਿੰਦੀਆਂ ਜੀ ਸਾਨੂੰ ਤਾਂ ਫਲਾਨੇ ਨੇ ਭੇਜਿਆ। ਇਸ ਕਰਕੇ ਬਾਬਾ ਜੀ ਨੇ ਆਪਣੇ ਜੀਵਨ ਦੇ ਅੰਦਰ ਉਹ ਲਿਖਦੇ ਨੇ ਭਾਈ ਕਾਹਨ ਸਿੰਘ ਜੀ ਨਾਭਾ, ਮੈਂ ਇਹਨਾਂ ਨੂੰ ਤਾਂ ਬ੍ਰਹਮ ਗਿਆਨੀ ਮੰਨਦਾ, ਇਹਨਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਜੀਤੇ ਪੰਜ ਵਿਕਾਰ ਜਿਨ ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਭਾਰ। ਮੈਂ ਬਾਬਾ ਜੀ ਦਾ ਜੀਵਨ ਪੜ੍ਹ ਰਿਹਾ ਸੀ ਤਾਂ ਬਾਬਾ ਜੀ ਨੇ ਆਪਣੀ ਮਾਤਾ ਜੀ ਨੂੰ, ਜਦੋਂ ਬਾਬਾ ਜੀ ਫੌਜ ਵਿੱਚੋਂ ਨਾਮ ਕਟਵਾ ਕੇ ਆ ਗਏ, ਬਾਬਾ ਕਰਮ ਸਿੰਘ ਜੀ ਸਰੀਰ ਛੱਡ ਗਏ, ਮਾਤਾ ਜੀ ਉਦਾਸ ਰਿਹਾ ਕਰਨ। ਬਾਬਾ ਜੀ ਨੇ ਆਪਣੇ ਨਗਰ ਵਿੱਚ ਆ ਕੇ ਫਿਰ ਸਿੱਖੀ ਦਾ ਜੋ ਪ੍ਰਚਾਰ ਹੈ ਉਹ ਸ਼ੁਰੂ ਕੀਤਾ। ਇੱਕ ਬੜੀ ਹੈਰਾਨਗੀ ਦੀ ਗੱਲ ਹੁੰਦੀ ਹੈ ਕਿ ਅਠਾਰਾਂ ਸੌ ਉਣੰਜਾ ਦੇ ਵਿੱਚ ਉਹਨਾਂ ਨੇ ਬੜਾ ਪ੍ਰਚਾਰ ਕੀਤਾ। ਅਠਾਰਾਂ ਸੌ ਉਣੰਜਾ ਦੇ ਵਿੱਚ ਹੀ ਬਾਬਾ ਗੁਰਮੁਖ ਸਿੰਘ ਜੀ ਆ ਕਾਰਸੇ ਵਾਲੇ, ਇਹਨਾਂ ਦਾ ਜਨਮ ਹੋਇਆ। ਉਹਨਾਂ ਦਾ ਪਿੰਡ ਜੇਕਰ ਆਪਾਂ ਹੁਣ ਜਾ ਕੇ ਲੱਭਦੇ ਹਾਂ ਤਾਂ ਪਰ ਉਹ ਹੁਣ ਥੇਹ ਬਣਿਆ ਪਿਆ। ਉਹਨਾਂ ਦਿਨਾਂ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਸੀ ਕਿ ਕੁਝ ਮੱਟਾਂ ਵਾਲੇ ਸਾਡੇ ਮੱਤ ਦੇ ਉੱਤੇ ਅਟੈਕ ਕਰਕੇ ਸਾਨੂੰ ਹੋਰ ਧਰਮਾਂ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਲੱਗੇ ਹੋਏ ਨੇ, ਸਾਡਾ ਸ਼ੋਸ਼ਣ ਕੀਤਾ ਜਾ ਰਿਹਾ। ਬਾਬਾ ਜੀ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮਿਲਟਰੀ ਦੇ ਵਿੱਚ ਭਰਤੀ ਹੋਏ ਸੀ, ਪਰ ਜਦੋਂ ਬਾਬਾ ਜੀ ਨੇ ਹਾਲਾਤ ਦੇਖੇ ਤਾਂ ਬਾਬਾ ਜੀ ਨੇ ਇੰਨਾ ਪ੍ਰਚਾਰ ਕੀਤਾ ਸਿੱਖੀ ਦਾ। ਕਹਿੰਦੇ ਬਾਬਾ ਜੀ ਨੇ ਇੰਨਾ ਪ੍ਰਚਾਰ ਕੀਤਾ ਸਿੱਖੀ ਦਾ ਕਿ ਰਾਤ ਨੂੰ ਦੋ ਦੋ ਤਿੰਨ ਤਿੰਨ ਵਾਰੀ ਵੀ ਅੰਮ੍ਰਿਤ ਸੰਚਾਰ ਕਰਦੇ ਕਰਦੇ ਸੀ। ਬਾਬਾ ਜੀ ਨੇ ਆ ਕੇ ਸਭ ਤੋਂ ਪਹਿਲਾਂ ਆਪਣੀ ਮਾਤਾ ਜੀ ਨੂੰ ਪੁੱਛਿਆ ਕਿ ਕਹਿੰਦੇ ਮਾਤਾ ਜੀ ਤੁਸੀਂ ਜਪਜੀ ਸਾਹਿਬ ਕੰਠ ਕੀਤਾ? ਮਾਤਾ ਜੀ ਕਹਿੰਦੇ ਨਾ ਪੁੱਤ, ਮੈਂ ਤਾਂ ਅਨਪੜ੍ਹ ਹਾਂ। ਦੇਖੋ ਪੜ੍ਹ ਕੇ ਹੈਰਾਨ ਹੋਈਦਾ। ਕਹਿੰਦੇ ਮਾਤਾ ਜੀ ਤੁਹਾਨੂੰ ਰੋਜ਼ ਇੱਕ ਪੌੜੀ ਕੰਠ ਕਰਾਉਣੀ ਤੁਹਾਨੂੰ। ਬਾਬਾ ਜੀ ਨੇ ਮਾਤਾ ਜੀ ਨੂੰ ਚਾਲੀ ਪੌੜੀਆਂ ਕੰਠ ਕਰਵਾਤੀਆਂ ਸੀ ਜਪਜੀ ਸਾਹਿਬ ਦੀਆਂ, ਰੋਜ਼ ਇੱਕ ਪੌੜੀ ਕੰਠ ਕਰਵਾ ਕੇ ਸਾਰਾ ਜਪਜੀ ਸਾਹਿਬ ਕੰਠ ਕਰਵਾਤਾ ਸੀ। ਸੋ ਖਾਲਸਾ ਦੀਵਾਨ ਦੇ ਕੋਈ ਉੱਚ ਅਹੁਦੇ 'ਤੇ ਸੀਗੇ, ਕੋਈ ਸੈਕਟਰੀ ਲਾ ਲਓ। ਜਦੋਂ ਮੈਂ ਮਿਲਣ ਗਿਆ ਬਾਬਾ ਜੀ ਨੂੰ, ਬਾਬਾ ਜੀ ਮੈਂ ਬਾਬਾ ਜੀ ਨਾਲ ਗੱਲ ਕਰ ਰਿਹਾ ਸੀ, ਬਾਬਾ ਜੀ ਵਾਰ-ਵਾਰ ਖੂਹ ਦੇ ਵੱਲ ਦੇਖ ਰਹੇ ਸੀ, ਖੂਹ ਦੇ ਕਿਨਾਰੇ 'ਤੇ ਬੈਠੇ ਸੀ। ਕਹਿੰਦੇ ਮੈਂ ਕਿਹਾ ਬਾਬਾ ਜੀ ਤੁਸੀਂ ਵਾਰ-ਵਾਰ ਖੂਹ ਵੱਲ ਨੂੰ ਕੀ ਦੇਖਦੇ ਹੋ? ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਮੇਰਾ ਦਿਲ ਕਰਦਾ ਵੀ ਪਾਣੀ ਉੱਪਰ ਆ ਜਾਵੇ ਅਤੇ ਪੰਜ ਸਿੰਘ ਖੰਡੇ ਲੈ ਕੇ ਇਹਦੇ ਆਲੇ ਦੁਆਲੇ ਬਹਿ ਜਾਣ ਅਤੇ ਇਹਦੇ ਵਿੱਚ ਪਾ ਦਈਏ ਪਤਾਸਿਆਂ ਦੀ ਇੱਕ ਬੋਰੀ ਅਤੇ ਸਾਰੀ ਕੌਮ ਨੂੰ ਅੰਮ੍ਰਿਤ ਤਿਆਰ ਕਰਕੇ ਸਾਰੀ ਕੌਮ ਨੂੰ ਅੰਮ੍ਰਿਤ ਛਕਾ ਦਈਏ। ਆਖੋ ਵਾਹਿਗੁਰੂ। ਆਪ ਸਭ ਨੂੰ ਅਪੀਲ ਹੈ ਸੰਗਤ ਜੀ ਕਿ ਆਪ ਵੀ ਬਾਬਾ ਜੀ ਦਾ ਜੀਵਨ ਪੜ੍ਹੋ। ਤਾਂ ਮੈਂ ਜਦੋਂ ਬਾਬਾ ਜੀ ਦਾ ਜੀਵਨ ਪੜ੍ਹਿਆ ਸੀ ਤਾਂ ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ ਸੀ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਸੰਗਰੂਰ ਜ਼ਿਲ੍ਹਾ ਅਤੇ ਜਿਹੜਾ ਬਠਿੰਡਾ ਜ਼ਿਲ੍ਹਾ, ਇਹ ਬਾਬਾ ਜੀ ਨੇ ਸਾਂਭਿਆ ਸਾਰਾ। ਇਸ ਇਲਾਕੇ ਦੇ ਲੋਕ ਸਿੱਧੇ ਸਾਦੇ ਬੰਦੇ, ਅਨਪੜ੍ਹਤਾ ਜ਼ਿਆਦਾ ਸੀ ਉਸ ਸਮੇਂ। ਜਦੋਂ ਬਾਬਾ ਜੀ ਫੌਜ ਵਿੱਚੋਂ ਆਏ, ਅਸਲ ਵਿੱਚ ਬਾਬਾ ਜੀ ਜਦੋਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਫੌਜ ਵਿੱਚ ਗਏ ਨਾ, ਜਿਹੜੀ ਕੰਪਨੀ ਨੰਬਰ ਚੁਰੰਜਾ ਵਿੱਚ ਜਾ ਕੇ ਸੱਤਵੀਂ ਪਲਟਨ ਦੇ ਵਿੱਚ ਬਾਬਾ ਜੀ ਗਏ ਸੀਗੇ। ਇਹਨਾਂ ਨੇ ਭੇਜਤਾ ਬਾਬਾ ਜੀ ਨੂੰ ਤੋਪਖਾਨੇ ਵਾਲੇ ਥਾਂ, ਉੱਥੇ ਸਫਾਈ ਬਹੁਤ ਕਰਨੀ ਪੈਂਦੀ ਸੀ। ਉਹਨਾਂ ਨੇ ਆਪਣੇ ਪਿੰਡ ਬਾਰੇ ਸੂਬੇਦਾਰ ਦਲੇਰ ਸਿੰਘ ਨੂੰ ਕਿਹਾ ਵੀ ਇੱਥੇ ਕੰਮ ਬੜਾ, ਮੈਂ ਬੰਦਗੀ ਕਰਨੀ ਹੁੰਦੀ ਹੈ। ਉਹਨਾਂ ਨੇ ਫਿਰ ਵੱਡੇ ਕਰਨਲ ਸਾਹਿਬ ਨੂੰ ਕਹਿ ਕੇ ਬਾਬਾ ਜੀ ਦੀ ਡਿਊਟੀ ਹੈ ਜਿਹੜੀ ਸੌਖੇ ਥਾਂ ਲਵਾਤੀ।
ਉੱਥੇ ਜਿਹੜੇ ਮਿਲਟਰੀ ਦੇ ਗੁਰਦੁਆਰੇ ਦੇ ਗ੍ਰੰਥੀ ਸਿੰਘ ਸੀ ਭਾਈ ਜੋਧ ਸਿੰਘ ਜੀ ਨੇ, ਬਾਬਾ ਜੀ ਨੇ ਦੇਖਿਆ ਕਿ ਇਹ ਜਾਂਦੇ ਨੇ ਕਿਤੇ ਰਾਤ ਨੂੰ ਅਤੇ ਫਿਰ ਸਵੇਰੇ ਮੁੜ ਕੇ ਆਉਂਦੇ ਆ, ਫਿਰ ਪ੍ਰਕਾਸ਼ ਕਰਦੇ ਨੇ ਆ ਕੇ। ਬਾਬਾ ਜੀ ਉਦੋਂ ਛੋਟੀ ਉਮਰ ਦੇ ਵਿੱਚ ਸੀ, ਸ਼ੌਂਕ ਬੜਾ ਸੀ ਅਤੇ ਪੁੱਛਦੇ ਨੇ ਕਿ ਤੁਸੀਂ ਕਿੱਥੇ ਜਾਂਦੇ ਹੋ ਜੀ? ਕਹਿੰਦੇ ਰਾਤ ਨੂੰ ਜਾਂਦੇ ਹੋ ਤੁਸੀਂ, ਸਵੇਰੇ ਫਿਰ ਪ੍ਰਕਾਸ਼ ਵੇਲੇ ਨੂੰ ਮੁੜ ਆਉਂਦੇ ਹੋ। ਅਤੇ ਉਹ ਕਹਿੰਦੇ ਵੀ ਮੈਂ ਆਪਦੇ ਦੇਸ਼ ਜਾ ਕੇ ਆਉਣਾ। ਬਾਬਾ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਮੈਨੂੰ ਵੀ ਉਸ ਦੇਸ਼ ਦਾ ਪਤਾ ਦੱਸੋ ਕਿ ਜਿੱਥੇ ਤੁਸੀਂ ਜਾਂਦੇ ਹੋ। ਉਹਨਾਂ ਨੇ ਫਿਰ ਹੌਲੀ ਹੌਲੀ ਬਾਬਾ ਜੀ ਨੂੰ ਜ਼ਿੰਦਗੀ ਬਾਰੇ ਦਿੱਤਾ ਚਾਨਣ। ਕਹਿੰਦੇ ਪਹਿਲਾਂ ਫੈਕਟਰੀ ਹੁੰਦੀ ਹੈ, ਕਹਿੰਦੇ ਮੂੰਹ ਨਾ ਜਪੀਦਾ, ਫਿਰ ਇਹ ਮੱਧਮਾ ਬਾਣੀ ਹੈ, ਬਸੰਤੀ ਆ, ਫਿਰ ਪਰਾ। ਫਿਰ ਇਹਨਾਂ ਦਾ ਗਿਆਨ ਦਿੱਤਾ ਬਾਬਾ ਜੀ ਨੂੰ ਭਾਈ ਜੋਧ ਸਿੰਘ ਜੀ ਨੇ। ਕਹਿੰਦੇ ਪਹਿਲਾਂ ਤੂੰ ਮੂੰਹ ਨਾਲ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਫਿਰ ਮੂੰਹ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਫਿਰ ਇਹ ਉੱਥੋਂ ਦੇ ਗ੍ਰੰਥੀ ਭਾਈ ਜੋਧ ਸਿੰਘ ਨੇ ਬਾਬਾ ਜੀ ਨੂੰ ਬਹੁਤ ਕੁਛ ਸਿਖਾਇਆ ਉਸ ਸਮੇਂ। ਬਾਅਦ ਫਿਰ ਜਦੋਂ ਨੌਕਰੀ ਛੱਡੀ ਬਾਬਾ ਜੀ ਸਿੱਧਾ ਸਭ ਤੋਂ ਪਹਿਲਾਂ ਨੌਕਰੀ ਛੱਡਣ ਤੋਂ ਪਹਿਲਾਂ ਬਾਬਾ ਜੀ ਕਿੱਥੇ ਗਏ? ਹਜ਼ੂਰ ਸਾਹਿਬ ਗਏ। ਪਹਾੜ ਸੌ ਮੀਲ ਦੂਰ ਪੈਦਲ ਹਜ਼ੂਰ ਸਾਹਿਬ ਵੱਲ ਚੱਲਦੇ ਗਏ ਬਾਬਾ ਜੀ। ਇੰਨੀ ਸਪੀਡ ਬਾਬਾ ਜੀ ਦੀ, ਕੱਦ ਛੇ ਫੁੱਟ ਲੰਬਾ ਸੀ ਅਤੇ ਚਾਲ ਬੜੀ ਤੇਜ਼ ਸੀਗੀ। ਸਾਰੇ ਬ੍ਰਹਮ ਗਿਆਨੀ ਜਿੰਨੇ ਮਹਾਂਪੁਰਸ਼ ਆ, ਇਹਨਾਂ ਨਾਲ ਭੱਜ ਭੱਜ ਕੇ ਲੜਨਾ ਹੁੰਦਾ, ਸੌਰੀ, ਇਹਨਾਂ ਨਾਲ ਰਲਣਾ ਹੁੰਦਾ ਭੱਜ ਭੱਜ ਕੇ, ਅਤੇ ਇਹਨਾਂ ਦੀ ਕਹਿੰਦੇ ਸਪੀਡ ਬੜੀ ਹੁੰਦੀ ਹੈ ਮਹਾਂਪੁਰਸ਼ਾਂ ਦੀ। ਉਹ ਫਿਰ ਜੋਤ ਦਾ ਅਸਰ ਹੁੰਦਾ ਨਾ ਸਾਰਾ, ਜਿਹੜਾ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਇਹਨਾਂ ਨੂੰ। ਫਿਰ ਬਾਬਾ ਜੀ ਨੇ ਉੱਥੇ ਹਜ਼ੂਰ ਸਾਹਿਬ ਪਹੁੰਚ ਕੇ ਬੰਦਗੀ ਕੀਤੀ, ਚੌਂਕੜਾ ਲਾਇਆ ਉੱਥੇ, ਬਹੁਤ ਬੰਦਗੀ ਕੀਤੀ। ਕੋਈ ਲਿਖਣਕਾਰ ਗਏ, ਲਿਖਣ ਵਾਲੇ ਕਹਿੰਦੇ ਨੇ ਕਿਸੇ ਕੋਈ ਦੋ ਸਾਲ ਕਹਿੰਦੇ, ਕੋਈ ਤਿੰਨ ਸਾਲ ਕਹਿੰਦੇ ਵੀ ਉੱਥੇ ਰਹੇ ਉਹ। ਅਤੇ ਉੱਥੇ ਅੱਜ ਕੱਲ੍ਹ ਵੀ ਇਹਨਾਂ ਦਾ ਜੋ ਸਥਾਨ ਹੈ ਉਹ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਉੱਥੇ ਬਾਬਾ ਜੀ ਨੇ ਬਹੁਤ ਬੰਦਗੀ ਕੀਤੀ। ਬਾਬਾ ਜੀ ਇੱਕ ਘੰਟਾ ਡੇਢ ਘੰਟਾ ਆਰਾਮ ਕਰਦੇ ਸੀ ਅਤੇ ਫਿਰ ਫਿਰ ਉਸ ਤੋਂ ਬਾਅਦ ਫਿਰ ਬਾਣੀ ਅਭਿਆਸ ਦੇ ਵਿੱਚ ਜੁਟ ਜਾਂਦੇ ਸੀ। ਫਿਰ ਬਾਬਾ ਜੀ ਹਰਿਦੁਆਰ ਵੱਲ ਆ ਗਏ, ਉੱਥੇ ਇੱਕ ਸਾਲ ਲਾਇਆ ਬਾਬਾ ਜੀ ਨੇ। ਫਿਰ ਸਿਆਲਕੋਟ ਵੱਲ ਚਲੇ ਗਏ। ਕਿੰਨਿਆਂ ਥਾਵਾਂ 'ਤੇ ਜਾ ਕੇ ਬਾਬਾ ਜੀ ਨੇ ਬੰਦਗੀ ਕੀਤੀ। ਤਾਬਿਆ ਬੈਠ ਕੇ ਬਾਬਾ ਜੀ ਨੇ ਬਾਰਾਂ ਬਾਰਾਂ ਘੰਟੇ ਸਹਿਜ ਪਾਠ ਕਰਨਾ। ਕੋਈ ਪ੍ਰੇਮੀ ਦੱਸਦੇ ਸੀ, ਕਹਿੰਦੇ ਜਦੋਂ ਬ- ਬਾਬਾ ਜੀ ਨੇ ਇੰਨਾ ਪਾਠ ਕਰਨਾ, ਪਾਠ ਕਰਦਿਆਂ ਕਰਦਿਆਂ ਜਦੋਂ ਮੱਥਾ ਨੀਲਾ ਪੈ ਜਾਣਾ ਨਾ, ਫੇਰ ਘੰਟਾ ਘੜੀ ਆਰਾਮ ਕਰਨਾ, ਉਸ ਤੋਂ ਬਾਅਦ ਉੱਠ ਕੇ ਫੇਰ ਪਾਠ ਕਰਨ ਲੱਗ ਜਾਣਾ, ਚੌਰ ਸਾਹਿਬ ਕਰੀ ਜਾਣਾ, ਜਪਜੀ ਸਾਹਿਬ ਕਰੀ ਜਾਣਾ। ਤਾਂ ਕਿਤੇ ਜਾ ਕੇ ਪ੍ਰਾਪਤੀਆਂ ਹੁੰਦੀਆਂ ਨੇ। ਇੰਨਾ ਜਪ ਤਪ ਕਰਨ ਤੋਂ ਬਾਅਦ ਕਿਤੇ ਜਾ ਕੇ ਪ੍ਰਾਪਤੀਆਂ ਹੁੰਦੀਆਂ ਨੇ, ਬ੍ਰਹਮ ਦਾ ਗਿਆਨ ਹੁੰਦਾ ਹੈ। ਇਸ ਕਰਕੇ ਫਿਰ ਬਾਬਾ ਜੀ ਆਪਣੇ ਇਲਾਕੇ ਦੇ ਵਿੱਚ ਜਦੋਂ ਸਿੱਖੀ ਦਾ ਪ੍ਰਚਾਰ ਕਰਨ ਗਏ ਤਾਂ ਬਾਬਾ ਜੀ ਰਾਤ ਨੂੰ ਸਮਾਧੀ ਲਾ ਕੇ ਅਭਿਆਸ ਕਰਦੇ, ਜਪ ਤਪ ਕਰਦੇ। ਮਾਲਵੇ ਦੇ ਵਿੱਚ ਪਿੰਡਾਂ ਦੇ ਜਿਹੜੇ ਮੁੰਡੇ ਹੁੰਦੇ ਸੀ ਉਸ ਸਮੇਂ, ਉਦੋਂ ਬਿਜਲੀ ਨਹੀਂ ਹੁੰਦੀ ਸੀ। ਕਹਿੰਦੇ ਬਾਬਾ ਜੀ ਬੰਦਗੀ ਕਰਦੇ ਸੀ ਅਤੇ ਉਹ ਮੁੰਡਿਆਂ ਨੇ ਖੇਡਦੇ ਰਹਿਣਾ ਰਾਤ ਨੂੰ। ਚ ਉਦੋਂ ਫੁੱਟਬਾਲ ਹਾਕੀ ਦਾ ਉਹ ਚੱਲਦਾ ਹੁੰਦਾ ਸੀ ਅਤੇ ਬ ਉਹਨਾਂ ਨੇ ਖੇਡਦੇ ਰਹਿਣਾ, ਉੱਚੀ ਉੱਚੀ ਬੋਲੀਆਂ ਪਾਈ ਜਾਣਾ, ਗਾਉਂਦੇ ਰਹਿਣਾ। ਅਤੇ ਫਿਰ ਬਾਬਾ ਜੀ ਸਮਾਧੀ ਲਾਉਂਦੇ ਸੀ ਅਤੇ ਬਾਬਾ ਜੀ ਇੱਕ ਦਿਨ ਉਹਨਾਂ ਦੇ ਕੋਲ ਗਏ, ਕਹਿੰਦੇ ਗੁਰਮੁਖੋ, ਇਹ ਤੁਸੀਂ ਆਪਣਾ ਰਾਗ ਰੰਗ ਉੱਧਰ ਪਿੰਡ ਦੇ ਉੱਧਰਲੇ ਪਾਸੇ ਜਾ ਕੇ ਕਰ ਲਓ। ਅਤੇ ਬਾਬਾ ਜੀ ਕਹਿਣ ਲੱਗੇ ਸਾਡੇ ਵਿਘਨ ਪੈਂਦਾ ਗਾ ਸਮਾਧੀ ਦੇ ਵਿੱਚ। ਮਾਲਵੇ ਵਾਲੇ ਜ਼ਿਆਦਾ ਟੇਢੇ ਜਿਹੇ ਸੁਭਾਅ ਦੇ ਹੁੰਦੇ ਹੈਗੇ ਅਤੇ ਸਿੱਧਾ ਬਾਬਾ ਜੀ ਨਾਲ ਬੋਲਣ ਲੱਗੇ। ਕਹਿਣ ਲੱਗੇ, ਕਹਿੰਦੇ ਬਾਬਾ ਨਾਲ ਰਲਾ ਲਾ, ਜਾਂ ਤਾਂ ਤੂੰ ਸਾਡੇ ਨਾਲ ਰਲ ਜਾ ਜਾਂ ਫਿਰ ਸਾਡੇ ਨਾਲ ਰਲ ਜਾ, ਜਾਂ ਫਿਰ ਅਸੀਂ ਤੇਰੇ ਨਾਲ ਰਲ ਜਾਂਦੇ ਹੈਗੇ। ਬਾਬਾ ਜੀ ਕਹਿਣ ਲੱਗੇ ਚੰਗਾ, ਇਹੀ ਚਾਹੁੰਦਾ ਸੀ, ਹੁਣ ਕੁੰਡੀ ਫਸਾ ਲੈਂਦੇ ਹਾਂ, ਤੁਹਾਨੂੰ ਗੀਤ ਸੰਗੀਤ ਤਾਂ ਆਉਂਦਾ, ਆ ਜਾਓ ਮੇਰੇ ਨਾਲ, ਆਓ ਜੀ, ਇੱਕ ਜਣਾ ਢੋਲਕੀ ਚੱਕ ਲਓ ਅਤੇ katha kirtan ਕਰਦੇ ਹਾਂ, ਮੈਂ ਪੰਕਤੀਆਂ ਪੜ੍ਹੂੰਗਾ ਅਤੇ ਤੁਸੀਂ ਉਚਾਰਨ ਕਰਨਾ, ਤੁਸੀਂ ਸ਼ਬਦ ਬਣਾਉਣਾ ਉਹਦਾ ਅਤੇ ਆਪਣਾ ਕੀਰਤਨ ਕਰਾਂਗੇ। ਜਦ ਬਾਬਾ ਜੀ ਦੇ ਮਾਤਾ ਜੀ ਨੇ ਸਰੀਰ ਛੱਡ ਦਿੱਤਾ, ਸੰਸਕਾਰ ਕਰਨ ਲੱਗੇ, ਝੰਡਾ ਲਾਇਆ। ਥੋੜ੍ਹੀ ਦੇਰ ਮਾਤਾ ਜੀ ਉੱਠ ਕੇ ਬੈਠੇ ਹੋ ਗਏ, ਲੱਕੜਾਂ ਲੁੱਕੜਾਂ ਸਿੱਟਤੀਆਂ ਪਾਸੇ। ਜੀ ਭੱਜ ਕੇ ਗਏ ਮਾਤਾ ਜੀ ਕੋਲ। ਇੱਕ ਲੱਖ ਬੰਦੇ ਦਾ ਇਕੱਠ ਸੀ ਅਤੇ ਬਾਬਾ ਜੀ ਕਹਿਣ ਲੱਗੇ ਮਾਤਾ ਜੀ ਤੁਸੀਂ ਮੁੜ ਆਏ? ਅਤੇ ਮਾਤਾ ਜੀ ਕਹਿਣ ਲੱਗੇ ਕਿ ਉਹ ਧਰਮਰਾਜ ਕਹਿੰਦਾ, ਅਤੇ ਧਰਮਰਾਜ ਕਹਿੰਦਾ ਵੀ ਮਾਤਾ ਜੀ ਤੁਸੀਂ ਤਾਂ ਸੱਚਖੰਡ ਨੂੰ ਜਾਣਾ ਸੀ, ਪਰ ਤੁਸੀਂ ਅੰਮ੍ਰਿਤ ਨਹੀਂ ਛਕਿਆ। ਬਾਬਾ ਜੀ ਨੇ ਬਹੁਤਾ ਪ੍ਰੈਸ਼ਰ ਨਹੀਂ ਪਾਇਆ ਸੀ ਮਾਤਾ ਜੀ ਉੱਪਰ, ਇੱਕ ਦੋ ਵਾਰ ਕਿਹਾ। ਅਤੇ ਪਹਿਲਾਂ ਐਂ ਹੁੰਦਾ ਸੀ, ਪਹਿਲਾਂ ਮਾਂ ਬਾਪ ਦੇ ਮੂਹਰੇ ਨਿਆਣੇ ਬੋਲਦੇ ਨਹੀਂ ਹੁੰਦੇ ਸੀ। ਬਾਬਾ ਜੀ ਕਹਿੰਦੇ ਅੱਛਾ, ਅਤੇ ਉਹ ਕਹਿੰਦੇ ਵੀ ਧਰਮਰਾਜ ਕਹਿੰਦਾ ਵੀ ਮੈਂ ਤੁਹਾਨੂੰ ਨਾ ਨਰਕਾਂ 'ਚ ਭੇਜ ਸਕਦਾ ਗਾ ਅਤੇ ਤੁਸੀਂ ਜਾਣਾ ਸੱਚਖੰਡ, ਨਰਕਾਂ ਤੁਹਾਨੂੰ ਮੈਂ ਭੇਜ ਨਹੀਂ ਸਕਦਾ, ਮੇਰੀ ਹਿੰਮਤ ਨਹੀਂ ਇੰਨੀ। ਬਾਬਾ ਜੀ ਕਹਿੰਦੇ ਫਿਰ ਲਿਆਓ ਇੱਥੇ ਸ਼ਮਿਆਨਾ ਲਾ ਕੇ ਅੰਮ੍ਰਿਤ ਛਕਾਉਣਾ। ਇੱਕ ਲੱਖ ਬੰਦੇ ਦਾ ਇਕੱਠ ਸੀ, ਇੱਕ ਲੱਖ ਬੰਦੇ ਦੇ ਵਿੱਚੋਂ ਉਸ ਸਮੇਂ ਪੱਚੀ ਹਜ਼ਾਰ ਬੰਦਾ ਤਿਆਰ ਹੋ ਗਿਆ ਸੀ ਅੰਮ੍ਰਿਤ ਛਕਣ ਵਾਸਤੇ। ਸਾਰੇ ਸੰਗਤਾਂ ਪ੍ਰਭਾਵਿਤ ਹੋ ਗਈਆਂ ਦੇਖ ਕੇ ਕਿ ਵੀ ਜੇ ਸੰਤ ਗਿਆਨੀ ਬਾਬਾ ਅਤਰ ਸਿੰਘ ਜੀ ਦੀ ਮਾਤਾ ਉੱਥੋਂ ਮੋੜਤੀ ਤਾਂ ਫਿਰ ਅਸੀਂ ਕੀ ਚੀਜ਼ ਆ। ਇੱਦਾਂ ਫਿਰ ਬਾਬਾ ਜੀ ਦੇ ਕੌਤਕਾਂ ਨਾਲ ਸੰਗਤਾਂ ਬਹੁਤ ਪ੍ਰਭਾਵਿਤ ਹੋਈਆਂ।